ਹਲਕਾ ਦੀਨਾਨਗਰ ਅਧੀਨ ਪੈਂਦੇ ਥਾਣਾ ਬਹਿਰਾਮਪੁਰ ਦੇ ਪਿੰਡ ਭੋਲਾ ਵਿੱਚ ਅਣਪਛਾਤੇ ਸ਼ਰਾਰਤੀ ਅਨਸਰਾਂ ਵੱਲੋਂ ਪਿੰਡ ਦੇ ਸਰਪੰਚ ਦੀ ਮੋਟਰ ਨੂੰ ਨੁਕਸਾਨ ਪਹੁੰਚਾਇਆ ਗਿਆ, ਪਰ ਸੋਲਾਂ ਬੋਤਲਾਂ ਨਜਾਇਜ਼ ਸ਼ਰਾਬ ਰੱਖਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਦੇ ਭਰਾ ਨੇ ਦੱਸਿਆ ਕਿ ਪਿੰਡ ਭੋਲਾ ਤੋਂ ਥੋੜਾ ਬਾਹਰ ਡਾਲਾ ਰੋਡ ਤੇ ਖੇਤਾਂ ਵਿੱਚ ਉਸਦੇ ਭਰਾ ਦੇ ਟਿਊਬਵੈੱਲ ਚੋਂ ਸੋਲਾਂ ਬੋਤਲਾਂ ਸ਼ਰਾਬ ਬਰਾਮਦ ਹੋਈ ਹੈ, ਜਿਸ ਦੀ ਸੂਚਨਾ ਤੁਰੰਤ ਥਾਣਾ ਬਹਿਰਾਮਪੁਰ ਪੁਲਿਸ ਨੂੰ ਦਿੱਤੀ ਗਈ ਹੈ। ਇਸ ਸੰਬੰਧੀ ਉਹਨਾਂ ਕਿਹਾ ਕਿ ਅਜਿਹਾ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਸਦੇ ਭਰਾ, ਪਿੰਡ ਦੇ ਸਰਪੰਚ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਬਦਨਾਮ ਕਰਨ ਜਾਂ ਝੂਠੇ ਕੇਸ ਵਿੱਚ ਫਸਾਉਣ ਲਈ ਕੀਤਾ ਗਿਆ ਹੈ। ਉਸਦਾ ਭਰਾ ਪਿੰਡ ਤੋਂ ਬਾਹਰ ਰਹਿੰਦਾ ਹੈ ਅਤੇ ਉਹ ਵੀ ਬਾਹਰ ਕੰਮ ਕਰਦਾ ਹੈ, ਜਿਸ ਕਾਰਨ ਕਿਸੇ ਨੇ ਸਾਨੂੰ ਫਸਾਉਣ ਦੀ ਕੋਸ਼ਿਸ਼ ਵਿੱਚ ਇਹ ਕੁਕਰਮ ਕੀਤਾ। ਬਹਿਰਾਮਪੁਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਨਜਾਇਜ਼ ਸ਼ਰਾਬ ਨੂੰ ਕਾਬੂ ਕਰ ਲਿਆ, ਜਦਕਿ ਬਹਿਰਾਮਪੁਰ ਥਾਣਾ ਇੰਚਾਰਜ ਮੈਡਮ ਰੰਜਨੀ ਵਾਲਾ ਨੇ ਕਿਹਾ ਕਿ ਜਾਂਚ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਮੈਂ ਸੁ- ਮੇਰਾ ਨਾਮ ਸੁਦਰਸ਼ਨ ਸਿੰਘ, ਪਿੰਡ ਮੇਰਾ ਭੋਲਾ ਹੈ ਔਰ ਇਹ ਸਾਡੀ ਮੋਟਰ ਹੈ ਬਾਹਰੋਂ ਬਾਹਰ, ਸਾਡੇ ਤਿੰਨਾਂ ਚਾਰਾਂ ਭਰਾਵਾਂ ਦੀ ਮੋਟਰ ਇੱਥੇ ਹੀ ਹੈ। ਤੇ ਕੱਲ ਸ਼ਾਮ ਦੇ ਟਾਈਮ ਤੇ ਅ, ਬੇਟਾ ਛੋਟਾ ਇੱਥੇ ਆਇਆ, ਉਹਨੇ ਉਹ ਬੱਕਰਾ ਰੱਖਿਆ ਹੋਇਆ ਤੇ ਉਹ ਲੈ ਕੇ ਆਇਆ, ਉਹਦੇ ਪਾਸ ਪੱਤੇ ਲਾਉਣੇ ਸੀਗੇ ਇੱਥੋਂ। ਅੱਜ ਆ ਜਾਮਨ ਦਾ ਬੂਟਾ ਤੁਹਾਡੇ ਸਾਹਮਣੇ, ਉਹ ਇੱਥੋਂ ਚੜਿਆ ਉੱਪਰ, ਉਹਨੇ ਜਾਮਨ ਜਦੋਂ ਚ- ਅ, ਬੂਟਾ ਲਾਉਣ ਵਾਸਤੇ ਜਿੱਦਾਂ ਚੜਿਆ, ਉਹਨੇ ਆਹ ਬੋਤਲਾਂ ਦੇਖੀਆਂ ਇਦਾਂ ਸੇਮ ਲੱਗੀਆਂ ਹੋਈਆਂ ਨਾਲ ਦਾਰੂ ਦੀਆਂ। ਇਹਨੇ ਉਸੇ ਟਾਈਮ ਫੋਨ ਕੀਤਾ ਮੈਨੂੰ ਵੀ ਪ- ਪ- ਪਾਪਾ ਇਦਾਂ ਦਾ ਕੋਈ ਅਹ, ਸ਼ਰਾਬ ਰੱਖ ਗਿਆ ਉੱਪਰ। ਮੈਂ ਉਹਨੂੰ ਕਿਹਾ ਵੀ ਤੂੰ ਉੱਥੇ ਰਹਿ, ਕੋਈ ਗੱਲ ਨਹੀਂ, ਮੈਂ ਆਉਣਾ। ਤੇ ਉਹ ਛੋਟਾ ਬ੍ਰਦਰ ਆ, ਉਹ ਬਾਹਰ ਰਹਿੰਦਾ, ਮੈਂ ਵੀ ਜੌਬ ਤੇ ਆ, ਮੈਂ ਵੀ ਬੈਂਕ ਚੋਂ ਸ਼ਾਮ ਨੂੰ ਆਇਆ ਸੱਤ ਕੁ ਵਜੇ। ਤੇ ਕਿਉਂਕਿ ਇੱਥੇ ਕੋਈ ਹੁੰਦਾ ਨਹੀਂ, ਸਾਡੇ ਤਾਂ ਘਰ ਚੋਂ ਕੋਈ ਹੁੰਦਾ ਨਹੀਂ ਇੱਥੇ, ਨਾ ਹੀ ਦਿਨ ਨੂੰ ਕੋਈ ਤੇ ਨਾ ਹੀ ਰਾਤ ਨੂੰ। ਤੇ ਉਹ ਫਿਰ ਸ਼ਾਮ ਨੂੰ ਆ ਕੇ ਦੇਖਿਆ, ਫਿਰ ਅਸੀਂ ਥੋੜੀ ਰੱਖੀ ਕੰਟੈਹ ਵੀ ਰੱਖੀ ਵੀ ਕੋਈ ਸ਼ਾਮ ਨੂੰ ਆਏ ਇੱਥੋਂ, ਅਸੀਂ ਕੋਈ ਕਿਸੇ ਦਾ ਫੜੀਏ ਕਿਸੇ ਨੂੰ। ਪਰ ਸ਼ਾਮ ਨੂੰ ਕੋਈ ਸਾਨੂੰ ਕੋਈ ਰੜਕਿਆ ਨਹੀਂ। ਸਾਰੇ ਭਰਾਵਾਂ ਨੇ, ਆਪਾਂ ਵੱਡੇ ਭਾਈ ਆ, ਇਹਨਾਂ ਨੂੰ ਇਨਫੋਰਮ ਕੀਤਾ ਸੀ ਵੀ ਤੁਸੀਂ ਵੀ ਥੋੜੀ ਕੰਟੈਹ ਰੱਖਿਓ ਵੀ ਕੋਈ ਆਉਂਦਾ ਹੈ। ਪਰ ਇੱਥੇ ਰਾਤ ਨੂੰ ਕੋਈ ਆਇਆ ਨਹੀਂ। ਮਤਲਬ ਇਹ ਤੋਂ ਸਾਨੂੰ ਇਹ ਪਤਾ ਲੱਗਦਾ ਜੇ ਤਾਂ ਕੋਈ ਕਿਸੇ ਨੇ ਸਪਲਾਈ ਵਾਸਤੇ ਰੱਖੀ ਆ ਤੇ ਉਹਨੂੰ ਲੈ ਜਾਣੀ ਸੀਗੀ। ਸਾਨੂੰ ਇਹ ਆ ਵੀ ਹੋ ਸਕਦਾ ਕਿਉਂਕਿ ਉਹ ਛੋਟੇ ਭਾਈ ਸਾਹਿਬ ਆ, ਉਹਨਾਂ ਦੇ ਘਰੋਂ ਸਰਪੰਚ ਆ ਸਾਡੇ ਅਹ, ਇਸ ਪਿੰਡ ਦੇ, ਔਰ ਮਤਲਬ ਉਹਨਾਂ ਨੇ ਕਾਫੀ ਇਸ ਪਿੰਡ ਦਾ ਸੁਧਾਰ ਕੀਤਾ, ਕੰਮ ਕੀਤਾ। ਹੋ ਸਕਦਾ ਕੋਈ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੇ ਕੋਈ ਬਦਨਾਮ ਕਰਨ ਵਾਸਤੇ ਜਾਂ ਕੋਈ ਉਹਦੇ ਤੇ ਅਨਸ਼ਨ ਲਾਉਣ ਵਾਸਤੇ ਇਹ ਕੰਮ ਕੀਤਾ, ਜਿਹੜਾ ਕਿ ਕਿਉਂਕਿ ਉਹ ਦਿੱਲੀ ਆ ਇਸ ਟਾਈਮ, ਉਹ ਉਹ ਉਹਨਾਂ ਦੇ ਘਰੋਂ ਘਰ ਹੈ, ਆਪ ਦਿੱਲੀ ਆ, ਮੈਂ ਡਿਊਟੀ ਤੇ ਰਹਿੰਦਾ, ਤੇ ਬੱਚੇ ਜਿਹੜੇ ਆ ਉਹ ਬਾਹਰ ਆਪਣੇ ਸ- ਸਕੂਲ ਸਕਾਲ ਜਾਂਦੇ ਆ। ਤੇ ਸਾਨੂੰ ਇਹ ਡਾਊਟ ਆ ਵੀ ਉਹਨਾਂ ਬਦਨਾਮ ਕਰਨ ਵਾਸਤੇ ਵੀ ਜਦੋਂ ਕੋਈ ਆਏ ਆਪਾਂ ਪੁਲਿਸ ਕੋਈ ਪੁਲਿਸ ਕੇਸ ਬਣਵਾਈਏ ਇਹਨਾਂ ਤੇ, ਕਿਉਂਕਿ ਰਾਜਨੀਤੀ ਇੱਕ ਹੈਗੀ ਆ ਇਹੀ ਚੀਜ਼ ਕਿ ਇੱਕ ਦੂਜੇ ਉੱਪਰ ਲਾਂਛਨ ਲਾਈਏ ਆਪਾਂ। ਇਹ ਵਧੀਆ ਤਰੀਕਾ ਉਹਨਾਂ ਲੱਭਿਆ ਵੀ ਇੱਥੇ ਕੋਈ ਆਉਂਦਾ ਜਾਂਦਾ ਹੈ ਨਹੀਂ, ਆਪਾਂ ਜਦੋਂ ਆਣਗੇ ਕਹਾਂਗੇ ਛਾਪਾ ਮਰਵਾ ਦਾਂਗੇ ਜਾਂ ਕੁਛ ਇੱਦਾਂ ਕਰ ਲਾਂਗੇ ਤੇ ਦੇਖਾਂਗੇ ਭਈ ਭਈ ਇਹ ਭਈ ਇਹ ਕੰਮ ਕਰਾਉਂਦੇ ਆ ਸਰਪੰਚ, ਇਹ ਕੰਮ ਕਰਾਉਂਦਾ ਹੈ, ਜਾਂ ਮਤਲਬ ਕੁਝ ਵੀ ਉਹਨਾਂ ਦੇ ਦਿਮਾਗ 'ਚ ਚੱਲ ਰਿਹਾ ਹੋਣਾ, ਇਹ ਸਾਜ਼ਿਸ਼ ਕੀਤੀ ਹੈ ਇੱਕ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰਤਾ ਜੀ ਤੁਸੀਂ?
ਪੁਲਿਸ ਨੂੰ ਸੂਚਿਤ ਕਰਤਾ ਜੀ ਅਸੀਂ, ਪੁਲਿਸ ਨੂੰ ਇਸ ਬਾਰੇ ਪੂਰੀ ਜਾਣਕਾਰੀ ਦੇ ਦਿੱਤੀ ਹੈ ਅਸੀਂ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋ ਇਹ ਹੋਈ ਵੀ ਜਿਸ ਵੀ ਬੰਦੇ ਨੇ, ਜੇ ਸਾਨੂੰ ਅਜੇ ਤੱਕ ਕੋਈ ਇਹਦਾ ਇਨਫੋਰਮੇਸ਼ਨ ਤਾਂ ਨਹੀਂ ਮਿਲੀ ਵੀ ਕਿਹੜਾ ਬੰਦਾ ਸਰ ਰੱਖ ਗਿਆ ਇੱਥੇ, ਕਿਉਂਕਿ ਪਿੰਡੋਂ ਬਾਹਰ ਬਾਹਰ ਆ, ਸਾਡਾ ਵੀ ਇੱਥੇ ਆਉਣਾ ਜਾਣਾ ਇੰਨਾ ਹੈ ਨਹੀਂ। ਪਰ ਜੋ ਵੀ ਹੈ, ਜਿਹਨੇ ਵੀ ਕੀਤਾ, ਉਹਦੇ ਖਿਲਾਫ ਕਾਰਵਾਈ ਜੋ ਵੀ ਆ, ਉਹ ਬਣਦੀ ਕਾਰਵਾਈ ਜਿਹੜੀ ਕੀਤੀ ਜਾਏ ਤਾਂ ਕਿ ਉਹ।
ਗੁਰਦਾਸਪੁਰ ਤੋਂ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, ਫਾਸਟ ਅਪਡੇਟ।